ਜਿਹੜੇ ਵਿਧਾਨ ਸਭਾ ਹਲਕਾ ਰੋਪੜ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਤੇ ਹੋਰ ਵੀ ਸ਼ਹਿਰ ਦੀਆਂ ਜਿਹੜੀਆਂ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਾਰਿਆਂ ਦੀ ਸਾਂਝੀ ਮੀਟਿੰਗ ਜਿਹੜੀ ਹੈ, ਉਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਦੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਰੱਖੀ ਗਈ ਹੈ, ਜਿਹਦੇ ਵਿੱਚ ਭਾਈ ਮਤੀ ਦਾਸ ਜੀ ਦਾ, ਭਾਈ ਸਤੀ ਦਾਸ ਜੀ ਦਾ, ਭਾਈ ਦਿਆਲਾ ਜੀ ਦੀ ਸ਼ਹਾਦਤ ਵੀ ਨਾਲ ਸ਼ਾਮਲ ਹੈ। ਔਰ ਜਿਹੜਾ ਅਸਾਮ ਧੂਬਰੀ ਸਾਹਿਬ ਤੋਂ ਇਤਿਹਾਸਕ ਨਗਰ ਕੀਰਤਨ ਬਹੁਤ ਦਿਨ ਪਹਿਲਾਂ ਰਵਾਨਾ ਹੋਇਆ ਸੀ, ਬਾਈ ਤਰੀਕ ਨੂੰ ਉਹ ਮਾਛੀਵਾੜਾ ਸਾਹਿਬ ਦੇ ਇਤਿਹਾਸਕ ਸਥਾਨ ਤੋਂ ਚੱਲ ਕੇ ਸ਼ਾਮ ਨੂੰ ਰੋਪੜ ਭੱਠਾ ਸਾਹਿਬ ਪਹੁੰਚਣਾ। ਅਸੀਂ ਅੱਜ ਰੋਪੜ ਜ਼ਿਲ੍ਹੇ ਦੀ ਸਾਰੀ ਨਗਰ ਕੀਰਤਨ ਦੀ ਜਿਹੜੀ ਰੂਪਰੇਖਾ ਉਹ ਉਲੀਕੀ ਹੈ ਕਿ ਬਾਈ ਤਰੀਕ ਨੂੰ ਪਹਿਲਾਂ ਚਮਕੌਰ ਸਾਹਿਬ ਹਲਕੇ ਦੇ ਵਿੱਚ ਥਾਂ ਥਾਂ ਦੇ ਉੱਤੇ ਕਿਸ ਤਰੀਕੇ ਸਵਾਗਤ ਕਰਨਾ। ਸਾਰੇ ਸਾਡੇ ਜ਼ਿਲ੍ਹੇ ਦੇ ਐਸਜੀਪੀਸੀ ਮੈਂਬਰ ਵੀ, ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਵੀ, ਐਗਜ਼ੈਕਟਿਵ ਦੇ ਮੈਂਬਰ ਵੀ ਮੇਰੇ ਨਾਲ ਵਿੱਚ ਹਾਜ਼ਰ ਨੇ। ਔਰ ਸ਼ਾਮ ਨੂੰ ਪੰਜ ਵਜੇ ਜਦੋਂ ਰੋਪੜ ਪੁਲਿਸ ਲਾਈਨ ਕੋਲੇ ਪਹੁੰਚੇਗਾ, ਫਿਰ ਬਾਈਪਾਸ ਦੇ ਰਸਤੇ ਸਰਦਾਰ ਸੁਰਜੀਤ ਸਿੰਘ ਹਸਪੀਟਲ ਤੋਂ ਬੇਲਾ ਚੌਂਕ, ਸ਼ਹਿਰ ਦੀ ਕਾਲਜ ਰੋਡ ਦੇ ਵਿੱਚੋਂ ਹੁੰਦਾ ਹੋਇਆ ਗਿਆਨੀ ਜੈਲ ਸਿੰਘ ਨਗਰ ਦੇ ਰਾਹੀਂ ਪੁਰਾਣੇ ਬੱਸ ਅੱਡੇ ਤੋਂ ਰਾਤ ਵਿਸ਼ਰਾਮ ਜਿਹੜਾ ਉਹ ਗੁਰਦੁਆਰਾ ਭੱਠਾ ਸਾਹਿਬ ਦੇ ਵਿੱਚ ਹੋਏਗਾ। ਪਹਿਲਾਂ ਵੀ ਜਦੋਂ ਨਗਰ ਕੀਰਤਨ ਆਉਂਦੇ ਆ, ਰੋਪੜ ਦੀ ਸੰਗਤ ਧਰਮਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਸਵਾਗਤ ਕਰਦੀ ਔਰ ਖਾਸ ਤੌਰ ਤੇ ਇਹ ਜਿਹੜੀ ਸ਼ਹਾਦਤ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ, ਧਰਮ ਦੀ ਆਜ਼ਾਦੀ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ, ਸਾਰੇ ਧਰਮਾਂ ਦੇ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਇਸ ਕਰਕੇ ਅਸੀਂ ਮੰਦਰ ਕਮੇਟੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ, ਮੁਸਲਮਾਨ ਭਾਈਚਾਰੇ ਨੂੰ ਵੀ ਕਰ ਰਹੇ ਹਾਂ, ਈਸਾਈ ਭਾਈਚਾਰੇ ਨੂੰ ਵੀ ਕਰ ਰਹੇ ਹਾਂ ਕਿ ਜਿਹੜੀ ਧਰਮ ਦੀ ਚਾਦਰ ਆਪਾਂ ਉਹਨਾਂ ਨੂੰ ਕਹਿੰਦੇ ਹਾਂ, ਜੋ ਇਤਿਹਾਸ ਉਹਨਾਂ ਨੇ ਸਿਰਜਿਆ ਸੀ ਉਹ ਬਹੁਤ ਵੱਡਾ ਸੀ। ਮਾਨਵਤਾ ਦੀ ਬਹੁਤ ਵੱਡੀ ਜਿਹੜੀ ਹੈ ਉਹ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਇਸ ਕਰਕੇ ਸਾਰਾ ਸ਼ਹਿਰ ਅਸੀਂ ਬਿਨਾਂ ਕਿਸੇ ਧੜੇਬੰਦੀ ਤੋਂ, ਬਿਨਾਂ ਕਿਸੇ ਪਾਰਟੀਬਾਜ਼ੀ ਤੋਂ, ਧਰਮਾਂ ਤੋਂ ਉੱਪਰ ਉੱਠ ਕੇ ਇਸ ਨਗਰ ਕੀਰਤਨ ਦਾ ਸਵਾਗਤ ਕਰਾਂਗੇ। ਤੇਈ ਤਰੀਕ ਨੂੰ ਸਵੇਰੇ ਇੱਥੋਂ ਲਾਸਟ ਦਿਨ ਹੈ, ਸਵੇਰੇ ਅੱਠ ਵਜੇ ਗੁਰਦੁਆਰਾ ਭੱਠਾ ਸਾਹਿਬ ਤੋਂ ਅਰਦਾਸ ਉਪਰੰਤ ਰਵਾਨਾ ਹੋਏਗਾ। ਗੁਰਦੁਆਰਾ ਸਦਾਬਰਤ, ਉਸ ਬਾਅਦ ਘਨੌਲੀ, ਭਰਤਗੜ੍ਹ, ਕੀਰਤਪੁਰ ਸਾਹਿਬ ਤੇ ਫਿਰ ਪੰਜ ਕੁ ਵਜੇ ਦੇ ਆਸ-ਪਾਸ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਤੋਂ ਬਾਅਦ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਕੇ ਨਗਰ ਕੀਰਤਨ ਦੀ ਸਮਾਪਤੀ ਹੋਈ। ਸੋ ਸਾਰਿਆਂ ਦੀਆਂ ਅਸੀਂ ਸੇਵਾ ਥਾਂ ਥਾਂ ਦੇ ਉੱਤੇ ਲਾਈ ਹੈ। ਪੂਰੇ ਰੂਟ ਦੇ ਸਾਫ ਸਫਾਈ ਦੇ ਪ੍ਰਬੰਧ, ਰੂਟ ਨੂੰ ਡੈਕੋਰੇਟ ਕਰਨਾ, ਥਾਂ ਥਾਂ ਤੇ ਸੰਗਤ ਦੀ ਸਹੂਲਤ ਵਾਸਤੇ ਲੰਗਰ ਲਾਉਣੀ, ਸਾਰੇ ਸ਼ਹਿਰ ਦੇ ਵਿੱਚ ਰਾਤ ਨੂੰ ਲਾਈਟਿੰਗ ਕਰਨੀ, ਇਹ ਸਾਰੀਆਂ ਜ਼ਿੰਮੇਵਾਰੀਆਂ ਵੱਖ-ਵੱਖ ਸੰਸਥਾਵਾਂ ਜਿਹੜੀਆਂ ਨੇ ਉਹ ਲੈ ਰਹੀਆਂ ਨੇ। ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਜਿਹੜੇ ਵੱਡੇ ਸਮਾਗਮ ਅਨੰਦਪੁਰ ਸਾਹਿਬ ਨੂੰ ਹੋਣੇ ਆ, ਉਹ ਇੱਕ ਤਾਂ ਤੇਈ ਤਰੀਕ ਨੂੰ ਇਹ ਨਗਰ ਕੀਰਤਨ ਪਹੁੰਚੇਗਾ ਔਰ ਤੇਈ ਤਰੀਕ ਨੂੰ ਗੁਰਤਾ ਗੱਦੀ ਸਮਾਗਮ ਵੀ ਹੈ ਗੁਰੂ ਸਾਹਿਬ ਦਾ, ਉਹ ਵੀ ਸਮਾਗਮ ਬੜੀ ਜਿਹੜੀ ਹੈਗੀ ਹੈ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਔਰ ਪੱਚੀ ਨੂੰ ਉਹਨਾਂ ਦਾ ਸ਼ਹੀਦੀ ਦਿਹਾੜਾ, ਜਿਹੜਾ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਸ਼ਹਾਦਤ ਹੋਈ ਸੀ, ਸੀਸ ਦਾ ਸੰਸਕਾਰ ਇੱਥੇ ਹੋਇਆ ਸੀ। ਇਸ ਕਰਕੇ ਉਹ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਪੱਚੀ ਨੂੰ ਵੀ ਵੱਡਾ ਸ਼ਹੀਦੀ ਸਮਾਗਮ ਹੋਏਗਾ। ਤੇ ਉਸ ਤੋਂ ਬਾਅਦ ਉਨੱਤੀ ਨੂੰ ਇੱਕ ਜਿਹੜਾ ਦੂਸਰਾ ਨਗਰ ਕੀਰਤਨ ਜਿਹੜਾ ਚਾਂਦਨੀ ਚੌਂਕ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਜਿਹੜਾ ਚੱਲ ਕੇ ਜਿਹੜਾ ਸੀਸ ਭੇਟ ਜਿਹੜਾ ਨਗਰ ਕੀਰਤਨ ਹੈ, ਜਿਸ ਰੂਟ ਤੋਂ ਭਾਈ ਜੈਤਾ ਜੀ ਜਿਹੜਾ ਉਹ ਸੀਸ ਲੈ ਕੇ ਗੁਰੂ ਸਾਹਿਬ ਦਾ ਆਏ ਸੀ, ਜਿਨ੍ਹਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਸ਼ਮੇਸ਼ ਪਿਤਾ ਨੇ ਦਿੱਤਾ ਸੀ, ਉਹ ਨਗਰ ਕੀਰਤਨ ਜਿਹੜਾ ਉਹ ਵੀ ਇਹ ਜਿਹੜਾ ਅਠਾਈ ਨੂੰ ਸ਼ਾਮੀ ਕੀਰਤਪੁਰ ਸਾਹਿਬ ਪਹੁੰਚੇਗਾ ਤੇ ਬਬਾਨਗੜ੍ਹ ਸਾਹਿਬ ਤੋਂ ਉਨੱਤੀ ਤਰੀਕ ਨੂੰ ਚੱਲ ਕੇ ਤੇ ਗਿਆਰਾਂ ਵਜੇ ਉਹ ਵੀ ਗੁਰਦੁਆਰਾ ਸੀਸਗੰਜ ਸਾਹਿਬ ਜਿੱਥੇ ਸੰਸਕਾਰ ਕੀਤਾ ਸੀ ਉੱਥੇ ਪਹੁੰਚੇਗਾ। ਉਨੱਤੀ ਨੂੰ ਵੀ ਵੱਡਾ ਸਮਾਗਮ ਜਿਹੜਾ ਸ਼ਹਾਦਤ ਦੀ ਯਾਦ ਦੇ ਵਿੱਚ ਉਹ ਅਨੰਦਪੁਰ ਸਾਹਿਬ ਹੋਏਗਾ। ਸੋ ਇਹ ਜਿਹੜੇ ਪੰਦਰਾਂ ਦਿਨ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਜਿਹੜਾ ਸਾਨੂੰ ਸਾਰਿਆਂ ਨੂੰ ਸਮਰਪਿਤ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਭਾਗਾਂ ਵਾਲੇ ਆ ਕਿ ਉਸ ਜ਼ਿਲ੍ਹੇ ਦਾ ਹਿੱਸਾ, ਇਸੇ ਜ਼ਿਲ੍ਹੇ ਦੇ ਵਿੱਚ ਅਨੰਦਪੁਰ ਸਾਹਿਬ ਜਿਹੜਾ ਸ਼ਹਿਰ ਗੁਰੂ ਤੇਗ ਬਹਾਦਰ ਸਾਹਿਬ ਨੇ ਆਪ ਵਸਾਇਆ ਸੀ ਤੇ ਇੱਥੇ ਹੀ ਆ ਕੇ ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਸੀ। ਇੱਥੇ ਹੀ ਗੁਰੂ ਸਾਹਿਬ ਫੈਸਲਾ ਕਰਕੇ ਤੇ ਸ਼ਹਾਦਤ ਦੇਣ ਵਾਸਤੇ ਦਿੱਲੀ ਗਏ ਸੀ ਤੇ ਇੱਥੇ ਹੀ ਵਾਪਸ ਸੀਸ ਦਾ ਸੰਸਕਾਰ ਹੋਇਆ ਸੀ। ਸੋ ਅਸੀਂ ਸਾਰੇ ਹੀ ਜਿਹੜੇ ਰੋਪੜ ਜ਼ਿਲ੍ਹੇ ਦੇ ਵਾਸੀ ਹਾਂ, ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਸਾਨੂੰ ਜੋ ਵੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ, ਦੂਜੇ ਸੂਬਿਆਂ ਤੋਂ ਚੱਲ ਕੇ ਆ ਰਹੀ ਹੈ, ਸਾਰਿਆਂ ਨੂੰ ਵੀ ਜਿਹੜੀ ਹੈ ਉਹ ਚਰਨ ਧੂੜ ਸਾਡੇ ਇੱਥੇ ਪੈ ਰਹੀ ਹੈ, ਕਿਉਂਕਿ ਰੋਪੜ ਸਾਰਿਆਂ ਦੇ ਰਸਤੇ ਦੇ ਵਿੱਚ ਪੈਂਦਾ। ਸੋ ਸਾਰਿਆਂ ਨੇ ਅਸੀਂ ਇਹੀ ਤਹੱਈਆ ਕੀਤਾ ਕਿ ਜਿਹੜਾ ਵੀ ਨਗਰ ਕੀਰਤਨ ਆਵੇ, ਜਿਹੜੇ ਵੀ ਸਮਾਗਮ ਹੋਣ, ਸਾਰਿਆਂ ਦੀ ਵੱਧ ਚੜ੍ਹ ਕੇ ਅਸੀਂ ਸੇਵਾ ਕਰਾਂਗੇ। ਸੋ ਇਹ ਅੱਜ ਦਾ ਮੀਟਿੰਗ।